ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਅੱਜ ਦੀ ਇਸ ਵੀਡੀਓ ਦੇ ਵਿੱਚ। ਅੱਜ ਆਪਾਂ ਪੁੱਜੇ ਸੀਗੇ BBC agro ਵਾਲਿਆਂ ਦੇ, ਜੋ ਕਿ ਸਰਦੂਲਗੜ੍ਹ ਮਾਨਸਾ ਦੇ ਵਿੱਚ ਆ। ਤੇ ਇੱਥੇ ਆਪਾਂ ਕਈ ਮਸ਼ੀਨਾਂ ਦੇਖੀਆਂ, ਪਰ ਆਪਾਂ ਸਟਾਰਟ ਕਰਾਂਗੇ ਸਭ ਤੋਂ ਪਹਿਲਾਂ ਮਲਟੀ ਕ੍ਰੋਪ ਪਲਾਂਟਰ ਦੇ ਨਾਲ।
ਗੱਲ ਕਰਦੇ ਆ, ਇਹਦੇ ਵਿੱਚ ਕੀ ਕੀ ਚੀਜ਼ ਬੀਜ ਸਕਦੇ ਆ ਆਪਾਂ ਤੇ ਕੀ ਚੀਜ਼ ਆ ਜਿਹੜੀ ਇਹਨੂੰ ਖਾਸ ਬਣਾਉਂਦੀ ਆ ਹੋਰਾਂ ਮਸ਼ੀਨਾਂ ਤੋਂ?
ਇਹਦੇ ਅੰਦਰ ਜਿਹੜੀ ਆਪਾਂ ਛੋਟੇ ਤੋਂ ਛੋਟਾ ਬੀਜ ਵੀ ਆ ਜਾਂਦਾ, ਜਿਵੇਂ ਆਪਾਂ ਬਤਾਊਂ ਦਾ ਬੀਜ ਹੈ, ਪੱਤਾ ਗੋਭੀ ਦਾ ਬੀਜ ਆ, ਫੁੱਲ ਗੋਭੀ ਆ ਜਾਂ ਪਿਆਜ਼ ਆ, ਸਿੱਧਾ ਬੀਜ ਲੱਗਦਾ।
ਠੀਕ ਹੈ। ਠੀਕ ਹੈ ਜੀ।
ਆਪਾਂ ਇਹਦੇ ਨਾਲ ਉਹ ਲਾ ਸਕਦੇ ਹਾਂ।
ਠੀਕ ਹੈ ਜੀ।
ਵੱਡੇ ਤੋਂ ਵੱਡਾ ਜਿਵੇਂ ਛੋਲੇ ਹੋ ਗਏ, ਮੱਕੀ ਹੋ ਗਈ, ਮਟਰ ਹੋ ਗਏ, ਇਹ ਬੀਜ ਆਪਾਂ ਲਾ ਸਕਦੇ ਹਾਂ।
ਠੀਕ ਹੈ ਜੀ। ਠੀਕ ਹੈ ਜੀ। ਮਤਲਬ ਕੋਈ ਵੀ ਸਬਜ਼ੀ ਲਾਣੀ ਹੈ ਅਸੀਂ।
ਛੋਟੇ ਤੋਂ ਛੋਟਾ ਬੀਜ ਤੋਂ ਲੈ ਕੇ ਮੱਕੀ ਮਟਰ ਤੱਕ ਆਪਾਂ ਕੁਝ ਵੀ ਲਾ ਸਕਦੇ ਹਾਂ।
ਠੀਕ ਹੈ, ਮਤਲਬ ਪੌਦ ਵਾਲੀ ਵੀ ਜਿਹੜੀ ਅਸੀਂ ਜਿੱਦਾਂ ਪਹਿਲਾਂ ਨਰਸਰੀ ਬੀਜਣੇ ਆ, ਉਹ ਸਾਨੂੰ ਬੀਜਣੇ ਦੀ ਲੋੜ ਨਹੀਂ ਹੈ।
ਹਾਂਜੀ ਹਾਂਜੀ ਉਹ ਨਹੀਂ ਲੋੜ, ਸਿੱਧੀ ਲਾ ਸਕਦੇ ਹਾਂ।
ਠੀਕ ਹੈ ਜੀ। ਤੇ
ਇਹਦੇ ਅੰਦਰ ਆਪਾਂ ਇਹ ਟੈਂਕੀ ਆਪਣੀ ਪਿੱਛੇ ਆ, ਇੱਥੋਂ ਬੀਜ ਪਾਉਣਾ ਹੈ। ਇਹਦਾ ਬੀਜ ਪਾਈਪ ਰਾਹੀਂ ਨਹੀਂ ਆਉਣਾ, ਇਹ ਸਿੱਧਾ ਬੀਜ ਇਹਦੇ ਵਿੱਚ ਡਿੱਗ ਪੈਣਾ ਤਵੇ ਦੇ ਅੰਦਰ।
ਠੀਕ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਇਹ ਆਪਣਾ ਜਿਹੜੀ ਦੂਰੀ ਆ ਇੱਕ ਸਮਾਨ ਚੱਲਦੀ ਰਹੇਗੀ।
ਠੀਕ ਹੈ ਜੀ।
ਜਦੋਂ ਪਾਈਪ ਰਾਹੀਂ ਬੀਜ ਆਉਂਦਾ, ਉਹ ਕਿਤੇ ਦੋ ਆ ਗਏ, ਕਿਤੇ ਇੱਕ ਆ ਗਿਆ, ਉਹ ਰੂਟੀਨ ਬਣ ਜਾਂਦੀ ਹੈ।
ਠੀਕ ਹੈ ਜੀ। ਤੇ ਜੇ ਆਪਾਂ ਦੂਰੀ ਵਧਾਣੀ ਘਟਾਣੀ ਹੋਵੇ ਇਹਦੀ?
ਉਹ ਵਧਾਉਣ ਘਟਾਉਣ ਵਾਸਤੇ ਆਪਣਾ ਜੈਕ ਆ, ਗੇਅਰ ਬਾਕਸ ਆ।
ਠੀਕ ਹੈ ਜੀ।
ਜਿਵੇਂ ਜਿਵੇਂ ਆਪਾਂ ਇਹ ਇੱਥੇ ਹੈਗਾ ਗੇਅਰ ਪਹਿਲਾ, ਇਹ ਆ ਗਿਆ ਦੂਜਾ, ਇੱਥੇ ਆ ਗਿਆ ਤੀਜਾ, ਇੱਥੇ ਆ ਗਿਆ ਚੌਥਾ।
ਠੀਕ ਹੈ ਜੀ। ਠੀਕ ਹੈ ਜੀ।
ਐਵੇਂ ਐਵੇਂ ਇੰਚ ਇੰਚ ਡੇਢ ਡੇਢ ਇੰਚ ਦਾ ਫਾਸਲਾ ਵਧਾਉਂਦੇ ਜਾਣਾ।
ਠੀਕ ਹੈ, ਮਤਲਬ ਜਿੰਨੀ ਦੂਰੀ ਅਸੀਂ ਕਰਨੀ ਹੈ ਉਹਦੇ ਤੋਂ ਸਾਡੀ ਹੋ ਜਾਏਗੀ।
ਹਾਂ, ਉਹ ਗੇਅਰ ਤੋਂ ਹੀ ਹੋ ਜਾਣੀ ਹੈ ਜੀ।
ਤੇ ਜੇ ਆਪਾਂ ਰੋਲਿਆਂ ਦੀ ਗੱਲ ਕਰੀਏ?
ਇਹ ਹੁੰਦਾ ਜੀ ਆਪਾਂ ਜਦੋਂ ਪਲਾਂਟਰ ਆਪਣਾ ਕਿੰਨਾ ਵੀ ਲੱਗ ਰਿਹਾ, ਡੂੰਘਾ ਲੱਗ ਰਿਹਾ, ਉੱਚਾ ਲੱਗ ਰਿਹਾ, ਆਪਾਂ ਬੈੱਡ ਦੇ ਮੁਤਾਬਕ ਉਹਨੂੰ ਚਲਾ ਰਹੇ ਹਾਂ।
ਠੀਕ ਹੈ ਜੀ।
ਇਹ ਜਿਹੜੀ ਬੀਜ ਦੀ ਡੂੰਘਾਈ ਆ, ਜਿਹੜੇ ਆ ਤਵੇ ਨੇ, ਇਹ ਤਵੇ ਇਸ ਰੂਲਰ ਦੇ ਸਿਰ ਤੇ ਚੱਲਣੇ ਨੇ।
ਜੀ। ਠੀਕ ਹੈ ਜੀ। ਠੀਕ ਹੈ, ਜਿਹੜੀਆਂ ਡਿਸਕਾਂ ਹੋ ਗਈਆਂ ਇਹਦੇ।
ਹਾਂ, ਜਿੰਨਾ ਇਹਨੂੰ ਰੂਲਰ ਨੂੰ ਆਪਾਂ ਜੱਕਾਂ ਤੋਂ ਨੀਵਾਂ ਕਰਾਂਗੇ, ਆਪਣਾ ਤਵਾ ਉੱਚਾ ਹੋ ਜਾਊਗਾ।
ਠੀਕ ਹੈ। ਠੀਕ ਹੈ ਜੀ।
ਜਿੰਨਾ ਇਹਨੂੰ ਉਤਾਂਹ ਚੱਕਾਂਗੇ, ਓਨਾ ਬੀਜ ਦੀ ਡੂੰਘਾਈ ਵੱਧ ਜਾਊਗੀ।
ਠੀਕ ਹੈ। ਤੇ ਦੂਜਾ ਇਹ ਫਿਕਸ ਹੈ ਕਿ ਐਡਜਸਟਮੈਂਟ ਹੋਊਗੀ ਚੱਲਦੇ ਹੋਏ ਦੀ ਖੇਤ ਦੇ ਵਿੱਚ?
ਨਹੀਂ, ਇਹ ਆਪਣੇ ਆਪ ਆ।
ਠੀਕ ਹੈ ਜੀ।
ਤੁਹਾਡਾ ਕਈ ਟਾਈਮ ਹੁੰਦਾ ਵੀ ਆਪਾਂ ਟਰੈਕਟਰ ਦੀ ਟੌਪਲਿੰਗ ਲੰਬੀ ਹੋ ਜਾਂਦੀ ਆ ਤੇ ਬੀਜ ਡੂੰਘਾ ਹੋ ਜਾਂਦਾ।
ਹਾਂਜੀ, ਆ ਕਈ ਵਾਰ ਹੁੰਦਾ। ਠੀਕ ਹੈ ਜੀ।
ਕਈ ਵਾਰ ਆਪਣੀ ਟੌਪਲਿੰਗ ਛੋਟੀ ਹੋ ਗਈ ਤੇ ਬੀਜ ਉੱਚਾ ਹੋ ਗਿਆ, ਇਹਦਾ ਟੌਪਲਿੰਗ ਨਾਲ ਕੋਈ ਸੰਬੰਧ ਨਹੀਂ।
ਠੀਕ ਹੈ ਜੀ। ਠੀਕ ਹੈ। ਠੀਕ ਹੈ।
ਤੁਸੀਂ ਟਰੈਕਟਰ ਦੀ ਟੌਪਲਿੰਗ ਤੋਂ ਬੈੱਡ ਸਾਫ਼ ਕਰੋ, ਸੋਹਣਾ ਬਣਾਓ।
ਠੀਕ ਹੈ ਜੀ। ਠੀਕ ਹੈ ਜੀ।
ਜਿੱਥੇ ਤੁਹਾਡਾ ਬੈੱਡ ਸੋਹਣਾ ਹੋ ਗਿਆ, ਇਹਨੇ ਆਪਣੇ ਆਪ ਚੱਲਣਾ, ਇਹਨੇ ਐਵੇਂ ਉੱਚਾ ਨੀਵਾਂ ਹੁੰਦੇ ਰਹਿਣਾ।
ਠੀਕ ਹੈ ਜੀ।
ਇਹਦਾ ਟਰੈਕਟਰ ਦੀ ਟੌਪਲਿੰਗ ਨਾਲ ਕੋਈ ਸੰਬੰਧ ਨਹੀਂ।
ਠੀਕ ਹੈ। ਮੈਂ ਠੀਕ ਹੈ।
ਇਹ ਜਿੱਥੇ ਬੀਜ ਬੰਨ੍ਹ ਦਿਆਂਗੇ, ਇਹ ਓਨੀ ਗਹਿਰਾਈ 'ਚ ਹੀ ਪਾਉਂਦਾ ਜਾਏਗਾ।
ਠੀਕ ਹੈ, ਮਤਲਬ ਇਹਦੇ ਨਾਲ ਐਡਜਸਟਮੈਂਟ ਕਰਨੀ ਹੈ ਅਸੀਂ ਤੇ ਅੱਗੋਂ ਥੋੜੀ ਕਰਨੀ ਹੈ, ਉਹਦੇ ਤੋਂ ਬਾਅਦ ਇਹ ਜਾਣੇ ਇਹਦਾ ਕੰਮ ਜਾਣੇ।
ਹਾਂਜੀ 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 ਹਾਂਜੀ।
ਤੇ ਜਿਹੜਾ ਜਰਮੀਨੇਸ਼ਨ ਦੀ ਗੱਲ ਕਰੀਏ ਤੇ ਤੁਸੀਂ ਪਹਿਲਾਂ ਵੀ ਕਾਫੀ।
ਜਰਮੀਨੇਸ਼ਨ ਦੇ ਵਿੱਚ ਇਹੀ ਹੁੰਦਾ ਜੀ, ਜਦੋਂ ਆਪਣੇ ਪ੍ਰੋਪਰ ਬੀਜ ਇੱਕੋ ਡੂੰਘਾਈ 'ਚ ਪੈ ਰਿਹਾ ਤੇ ਜਰਮੀਨੇਸ਼ਨ 100% ਆ।
ਹਾਂਜੀ। ਠੀਕ ਹੈ ਜੀ।
ਜੇ ਆਪਣੀ ਡੂੰਘਾਈ ਵੱਧ ਘੱਟ ਆਪਣੇ ਆਪ ਹੁੰਦੀ ਰਹਿੰਦੀ, ਕਦੇ ਵੱਧ ਹੋ ਗਿਆ, ਕਦੇ ਘੱਟ ਹੋ ਗਿਆ, ਉੱਚਾ ਰਹਿ ਗਿਆ ਮਤਲਬ ਸੁੱਕ ਗਿਆ, ਡੂੰਘਾ ਚਲਾ ਗਿਆ ਫਸ ਗਿਆ, ਇਹਨੇ ਵੱਧ ਘੱਟ ਹੋਣ ਨਹੀਂ ਦੇਣਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ। ਤੇ ਆਪਾਂ DAP ਦੀ ਗੱਲ ਕਰੀਏ, ਜਿਹੜੀ ਚੀਜ਼ ਆਪਾਂ ਦੇਖੀ ਹੈ, DAP ਦੀਆਂ ਪਾਈਪਾਂ ਅੱਗੇ ਕਿਉਂ ਦਿੱਤੀਆਂ ਹੋਈਆਂ ਆਪਾਂ?
ਡੀਏਪੀ ਦੀ ਪੈਪ ਜੇ ਤਾਂ ਆਪਾਂ ਕਿੱਲੇ 'ਚ 35-30 ਕਿਲੋ ਦੇ ਯੂਰੀਆ ਡੀਏਪੀ ਪਾਉਣੀ ਆ, ਫਿਰ ਤਾਂ ਆਪਾਂ ਇਹਦੇ ਵਿੱਚ ਪਾ ਸਕਦੇ ਆ।
ਠੀਕ ਹੈ। ਠੀਕ ਹੈ ਜੀ।
ਕਈ ਫਾਰਮਰ ਕੀ ਚਾਹੁੰਦੇ ਆ ਵੀ ਅਸੀਂ ਦੋ ਦੋ ਗੱਟੇ ਡੀਏਪੀ ਪਾਉਣੀ ਆ।
ਅੱਜ ਦਾ ਰਿਵਾਜ ਜਿਹਾ ਚੱਲਿਆ ਹੋਇਆ ਵੀ ਦੋ ਦੋ ਕੱਟੇ ਪਾਣੇ ਆ।
ਹਾਂਜੀ ਹਾਂਜੀ ਤੇ ਦੋ ਗੱਟੇ ਨਾ ਪਾਉਣ ਦਾ ਕੋਈ ਫਾਇਦਾ ਨਹੀਂ ਹੈਗਾ।
ਠੀਕ ਹੈ ਜੀ।
ਗੱਟਾ 35 ਕਿਲੋ ਡੀਏਪੀ ਬਹੁਤ ਹੁੰਦੀ ਹੈ ਕਿ ਸਿਆੜ ਹੁੰਦੇ ਨੇ ਸਾਰੇ ਵੱਧ ਤੋਂ ਵੱਧ 160।
ਠੀਕ ਹੈ ਜੀ।
ਹੁਣ 160 ਓੜਿਆਂ 'ਚ ਵੰਡਣੀ ਆਪਾਂ 35 ਕਿਲੋ ਬਹੁਤ ਆ, ਵੱਧ ਆਪਾਂ ਪਾਉਣ ਦਾ ਕੋਈ ਲਾਇਆ ਨਹੀਂ ਹੈਗਾ, ਫਿਰ ਫਾਰਮਰ ਨਹੀਂ ਮੰਨਦੇ, ਇਸ ਕਰਕੇ ਅਸੀਂ ਅੱਗੇ ਪਾਤੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹੁਣ ਜੇ ਆਪਾਂ ਦੋ ਓੜੇ ਲਾ ਰਹੇ ਹਾਂ ਮੱਕੀ ਦੇ, ਇੱਕ ਇੱਧਰ ਲਾ ਰਹੇ ਹਾਂ ਜਾਂ ਇੱਕ ਉੱਧਰ ਲਾ ਰਹੇ ਹਾਂ, ਵਿਚਾਲੇ ਨਹੀਂ ਲਾਉਣੇ।
ਠੀਕ ਹੈ ਜੀ। ਠੀਕ ਹੈ ਜੀ।
24 ਇੰਚ ਤੇ ਆਪਣੀ ਮੱਕੀ ਲੱਗਦੀ ਆ ਜਾਂ ਸਰੋਂ ਲੱਗਦੀ ਆ।
ਹਾਂਜੀ।
ਫਿਰ ਆਪਣੀ ਇਹਦੀ ਐਡਜਸਟਮੈਂਟ ਆ, ਤੁਸੀਂ ਆਹ ਪੈਪ ਕੱਢ ਕੇ ਇੱਧਰ ਪਾ ਦਿਓ, ਇਹ ਦੋ ਪਿਸਤੌਲਾਂ ਦੀ ਖਾ ਦਿੰਦੇ ਅੱਗੇ ਆ ਗਈ,
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਇਹਨੂੰ ਕੱਢ ਕੇ ਇੱਧਰ ਪਾ ਦਿਓ।
ਠੀਕ ਹੈ।
ਹੁਣ ਵਿਚਾਲੇ ਖਾਦ ਨਹੀਂ ਆਊਗੀ, ਕਿਨਾਰੇ ਕਿਨਾਰੇ ਤੇ ਪੈ ਜਾਊਗੀ।
ਠੀਕ ਹੈ। ਮਤਲਬ ਸਾਡੇ ਜਿਹੜੇ ਜਿਹੜੇ ਆਪਾਂ ਚਲਾਏ ਨਾ, ਉਹਨਾਂ ਦੇ ਹਿਸਾਬ ਨਾਲ ਖਾਦ ਸਾਡੀ ਪੈ ਜੂਗੀ।
ਹਾਂਜੀ ਹਾਂਜੀ ਜੇ ਆਪਾਂ ਚਾਰੇ ਖਾਦਾਂ ਚਾਰੇ ਓੜੇ ਚਲਾ ਰਹੇ ਆ ਤੇ ਚਾਰਾਂ ਨੂੰ ਖਾਦ ਚਾਹੀਦੀ ਆ, ਫਿਰ ਇਹ ਚਿੰਦ 'ਚ ਪਾ ਦਿਓ, ਫਿਰ ਉਹਨਾਂ ਦੇ ਅਗਲੇ ਪਾਸੇ ਅੱਗੇ ਡੋਲਦਾ ਜਾਊਗਾ।
ਤੇ ਫਿਰ ਚਾਰਾਂ ਚ ਪਾ ਲਓ। ਠੀਕ ਹੈ ਜੀ। ਠੀਕ ਹੈ ਜੀ। ਬਿਲਕੁਲ ਸਹੀ ਹੈ। ਤੇ ਆਹ ਜਿਹੜਾ ਰੋਲਾ ਇਹਨਾਂ ਆਪਣੀ ਸਾਡੀ ਜਿਹੜੀ ਵੱਟ ਹੈ।
ਇਹ ਆਪਾਂ ਕਿੰਨਾ ਬੈੱਡ ਬਣਾਉਣਾ ਹੈ, 5 ਇੰਚ ਬਣਾਉਣਾ, 6 ਇੰਚ ਬਣਾਉਣਾ, 7 ਇੰਚ ਬਣਾਉਣਾ ਹੈ, 8 ਇੰਚ ਬਣਾਉਣਾ, ਉਸ ਹਿਸਾਬ ਨਾਲ ਇਹਨੂੰ ਆਪਾਂ ਵੱਧ ਘੱਟ ਕਰ ਸਕਦੇ ਹਾਂ।
ਠੀਕ ਹੈ ਜੀ। ਠੀਕ ਹੈ ਜੀ। ਮਤਲਬ ਸਾਰਾ ਕੁਝ ਆਪਣੇ ਹੱਥ ਵਿੱਚ ਹੀ ਆ, ਜਿਵੇਂ ਮਰਜ਼ੀ ਘੁਮਾ ਕੇ ਛੋਟਾ ਕਰ ਲਓ ਚਾਹੇ ਵੱਡਾ ਕਰ ਲਓ।
ਹਾਂਜੀ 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 ਹਾਂਜੀ
ਤੇ ਇਹ ਜੇ ਆਪਾਂ ਦੋ ਚਲਾਣੀਆਂ, ਮਤਲਬ ਦੋ ਖਾਨਿਆਂ ਚ ਪਾ ਲਓ, ਜੇ ਤਿੰਨ ਚਲਾਣੀਆਂ ਤਿੰਨ, ਮਤਲਬ ਆਪਣੇ ਹਿਸਾਬ ਨਾਲ ਪਾ ਲਓ, ਚਾਹੇ ਬੀਜ ਵੀ ਲਹਿਦਾ ਲਹਿਦਾ ਪਾ ਲਓ, ਬਟ ਜੇ ਉਹ ਸੇਮ ਮੋਟਾਈ ਦਾ ਤਾਂ।
ਤਿੰਨ ਚਲਾਉਣੇ ਤਿੰਨਾਂ 'ਚ ਪਾ ਲਓ। ਹਾਂਜੀ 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 ਇਹਦੇ 'ਚ ਆਪਣੇ ਹੁੰਦੇ ਨੇ, ਜਿਵੇਂ ਆਪਾਂ 1 ਫੁੱਟ ਦਾ ਬੈੱਡ ਆ, 15 ਇੰਚੀ ਬੈੱਡ ਆ, 18 ਇੰਚੀ ਬੈੱਡ ਆ, 22 ਇੰਚੀ ਬੈੱਡ ਆ, 30 ਇੰਚੀ ਬੈੱਡ ਆ, 32 ਇੰਚੀ ਬੈੱਡ ਆ, 42 ਇੰਚੀ ਬੈੱਡ ਆ, 50 ਇੰਚੀ ਬੈੱਡ ਆ।
ਠੀਕ ਹੈ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ।
ਇਹ ਹਰ ਇੱਕ ਤਰ੍ਹਾਂ ਦੇ ਪਲਾਂਟਰ ਬਣਦੇ ਨੇ।
ਠੀਕ ਹੈ ਜੀ।
ਇਹ ਇੱਕ ਬੈੱਡ ਦੇ ਉੱਤੇ 30 ਇੰਚ ਤੇ ਆਪਾਂ ਚਾਰ ਲਾਣਾ ਵੀ ਲਾ ਸਕਦੇ ਹਾਂ, ਆਪਾਂ ਪੰਜ ਵੀ ਲਾ ਸਕਦੇ ਹਾਂ।
ਠੀਕ ਹੈ ਜੀ।
ਉਹਦੀ ਟੈਂਕੀ ਅਲੱਗ ਹੁੰਦੀ ਆ। ਇੱਕ ਬੈੱਡ ਤੇ ਆਪਾਂ ਤਿੰਨ ਵੀ ਲਾ ਸਕਦੇ ਹਾਂ।
ਮਤਲਬ ਉਹ ਜਿਸ ਤਰ੍ਹਾਂ ਕਿਸੇ ਦੀ ਰਿਕੁਆਇਰਮੈਂਟ ਆ, ਉਦਾਂ ਦਾ ਆਪਾਂ ਬਣਾ ਦਿੰਦੇ ਆ।
ਹਾਂਜੀ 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 ਇਹ ਪਲਾਂਟਰ ਲਗਭਗ 14-15 ਤਰ੍ਹਾਂ ਦੇ ਪਲਾਂਟਰ ਬਣਦੇ ਨੇ।
ਠੀਕ ਹੈ ਜੀ। ਉਹ ਮਤਲਬ ਜਿੱਦਾਂ ਦੀ ਰਿਕੁਆਇਰਮੈਂਟ ਹੈ।
ਹਾਂਜੀ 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 ਹਾਂਜੀ
ਤੇ ਗੱਲ ਕਰੀਏ ਆਪਾਂ ਗਰਾਰੀਆਂ ਦੀ, ਗਰਾਰੀਆਂ ਮਤਲਬ ਹਰ ਇੱਕ ਚੀਜ਼ 'ਚ ਇੱਕੋ ਚੱਲਣਗੀਆਂ ਕਿ ਅਲੱਗ-ਅਲੱਗ ਹੁੰਦੀਆਂ?
ਨਹੀਂ, ਇਹ ਪਲੇਟਾਂ ਆਪਾਂ ਨੂੰ ਚੇਂਜ ਕਰਨੀਆਂ ਪੈਣਗੀਆਂ ਬੀਜ ਦੇ ਮੁਤਾਬਕ ਅਲੱਗ-ਅਲੱਗ।
ਠੀਕ ਹੈ ਜੀ। ਠੀਕ ਹੈ ਜੀ। ਮਤਲਬ ਜਿੱਦਾਂ ਆਪਾਂ ਸਰ੍ਹੋਂ ਬੀਜਣੀ ਹੈ, ਦੂਜੀ ਗਰਾਰੀ ਚੱਲੂਗੀ, ਜੇ ਮੱਕੀ ਬੀਜਣੀ ਹੈ ਤੇ ਦੂਜੀ ਚੱਲੂਗੀ।
ਹਾਂਜੀ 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 ਉਹ ਬੀਜ ਦੇ ਮੁਤਾਬਕ ਜੀ।
ਮਤਲਬ ਐਕੂਰੇਸੀ ਉਹਦੇ ਨਾਲ ਹੀ ਆਣੀ ਹੈ ਸਾਡੀ, ਵੀ ਜੇ ਸੁਰਾਖ ਹੀ ਖੁੱਲ੍ਹਾ ਹੋ ਗਿਆ ਤੇ ਫਿਰ ਉਹਨੇ ਬੀਜਣੀ ਕੀ ਆ।
ਹਾਂ ਹਾਂਜੀ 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 ਹਾਂ ਹਾਂਜੀ ਹਾਂਜੀ
ਤੇ ਹੋਰ ਕੋਈ ਚੀਜ਼ ਜਿਹੜੀ ਤੁਹਾਨੂੰ ਆਪਣੀ ਮਸ਼ੀਨ ਦੀ ਵਧੀਆ ਲੱਗਦੀ ਹੋਵੇ?
ਇਸ ਤਰ੍ਹਾਂ ਜੀ ਵਧੀਆ ਤਾਂ ਜਦੋਂ ਆਪਾਂ ਚੀਜ਼ ਤਿਆਰ ਕਰਦੇ ਹਾਂ, ਸਾਨੂੰ ਤਾਂ ਸਾਰੇ ਵਧੀਆ ਲੱਗਦਾ।
ਠੀਕ ਹੈ ਜੀ।
ਵਧੀਆ ਹੁੰਦੀ ਹੈ ਜਿਹੜੀ ਫਾਰਮਰ ਨੂੰ ਵਧੀਆ ਲੱਗੇ।
ਠੀਕ ਹੈ ਜੀ। ਤੇ ਤੁਹਾਡੇ ਕੋਲ ਜਿੰਨੇ ਕੁ ਰਿਵਿਊ ਆਏ ਨੇ, ਜਿਹੜੇ ਇਸਤੇਮਾਲ ਕਰ ਰਹੇ ਨੇ ਮਸ਼ੀਨ ਨੂੰ, ਮਤਲਬ ਕੀ ਰਿਵਿਊ ਮਿਲਿਆ ਤੁਹਾਨੂੰ?
ਹਾਂਜੀ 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 ਰਿਵਿਊ ਇਸ ਤਰ੍ਹਾਂ ਹੈ ਜੀ, ਆਪਣੇ ਜਿੱਥੇ ਮਟਰ ਬੀਜ ਰਹੇ ਫਾਰਮਰ, ਉਹਨਾਂ ਦੇ ਬੜੇ ਸੋਹਣੇ ਰਿਜ਼ਲਟ ਮਿਲੇ ਨੇ।
ਠੀਕ ਹੈ ਜੀ।
ਪਟਿਆਲੇ ਏਰੀਆ 'ਚ ਬੀਜ ਰਿਹਾ, ਬਹੁਤ ਸੋਹਣਾ ਬੀਜ ਰਿਹਾ, ਵਜਨ ਦਾ ਵਾਧਾ ਬੜਾ ਮਿਲ ਰਿਹਾ।
ਠੀਕ ਹੈ ਜੀ। ਠੀਕ ਹੈ ਜੀ।
ਆਪਣੇ ਯੂਪੀ ਏਰੀਆ 'ਚ, ਦਿੱਲੀ ਦੇ ਨਾਲ ਨਾਲ ਜਿਹੜਾ ਏਰੀਆ, ਇੱਥੇ ਸਬਜ਼ੀ ਲੱਗਦੀ ਆ, ਉੱਥੇ ਫਾਰਮਰ ਲਿਜਾ ਕੇ ਬਿਜਾਈ ਕਰਦੇ ਆ, ਜਿਵੇਂ ਪੱਤਾ ਗੋਭੀ, ਫੁੱਲ ਗੋਭੀ, ਬਤਾਊਂ, ਸਿੱਧਾ ਬੀਜ ਬੀਜਦੇ ਆ।
ਠੀਕ ਹੈ ਜੀ। ਠੀਕ ਠੀਕ ਹੈ ਜੀ।
ਉਹ ਉਧਰ ਉਹਨਾਂ ਦੇ ਬੜੇ ਵਧੀਆ ਰਿਜ਼ਲਟ ਆਏ ਨੇ।
ਠੀਕ ਹੈ ਜੀ। ਮੇਨ ਗੱਲ ਹੈ ਜਿਹੜੀ ਫਰਕ ਇੱਥੇ ਆ ਗਿਆ ਦੂਜਿਆਂ ਨਾਲੋਂ ਆਪਣੇ ਵਿੱਚ ਵੀ ਆਪਾਂ ਵੀ ਜ਼ਿਮੀਂਦਾਰ ਹੋ ਗਏ, ਵੀ ਸਾਨੂੰ ਪਤਾ ਹੈ ਵੀ ਜੇ ਜਰਮੀਨੇਸ਼ਨ ਨਹੀਂ ਹੋਊਗਾ, ਖੇਤ 'ਚ ਕੁਝ ਨਾ ਨਿਕਲਿਆ ਤੇ ਸਾਡੀ ਤਸੱਲੀ ਨਹੀਂ ਹੋਊਗੀ, ਤੇ ਆਪਾਂ ਆਪਣੇ ਖੇਤਾਂ 'ਚ ਵੀ ਤਸੱਲੀ ਕਰਨੀ ਹੈ ਪਹਿਲਾਂ, ਫਿਰ ਦੂਜੇ ਨੂੰ ਚੀਜ਼ ਵੇਚਣੀ ਹੈ, ਜਿਹੜੀ ਹਰ ਇੱਕ ਚੀਜ਼ ਤੋਂ ਸਾਨੂੰ ਲਹਿਦਾ ਕਰਦੀ ਹੈ ਵੀ ਵਧੀਆ ਬਣਾਉਂਦੀ ਹੈ ਵੀ।
ਹਾਂ, ਹਾਂਜੀ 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 ਬਿਲਕੁਲ ਬਿਲਕੁਲ। ਹਾਂਜੀ ਹਾਂਜੀ ਹਾਂਜੀ।
ਬਾਈ ਜੀ ਉਹਨਾਂ ਨੇ ਪੂਰੇ ਡਿਟੇਲ ਦੇ ਵਿੱਚ ਦੱਸਿਆ, ਤਾਂ ਕਰਕੇ ਥੋੜ੍ਹੀ ਵੀਡੀਓ ਲੰਬੀ ਹੋ ਗਈ ਹੈ। ਇਸ ਕਰਕੇ ਅਸੀਂ ਹੋਰ ਚੀਜ਼ਾਂ ਦੇ ਅਲੱਗ-ਅਲੱਗ ਪਾਰਟ ਬਣਾਵਾਂਗੇ ਵੀਡੀਓ ਦੇ ਅਤੇ ਉਹ ਵੀ ਅਪਲੋਡ ਕਰਾਂਗੇ ਜਲਦੀ ਤੋਂ ਜਲਦੀ ਜਿੰਨਾ ਹੋ ਸਕਿਆ। ਬਾਕੀ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰ ਲਓ ਅਤੇ ਬੈਲ ਆਈਕਨ 'ਤੇ ਕਲਿੱਕ ਕਰ ਲਓ ਤਾਂ ਕਿ ਤੁਹਾਡੇ ਤੱਕ ਵੀਡੀਓ ਜਲਦੀ ਤੋਂ ਜਲਦੀ ਪੁੱਜ ਜਾਏ, ਅਤੇ ਕਮੈਂਟ ਤੇ ਲਾਈਕ ਸ਼ੇਅਰ ਕਰਨਾ ਨਾ ਭੁੱਲਿਓ। ਬਾਕੀ ਵੀਡੀਓ ਦੇਖਣ ਲਈ ਤੁਹਾਡਾ ਦੁਬਾਰਾ ਤੋਂ ਬਹੁਤ ਬਹੁਤ ਧੰਨਵਾਦ ਜੀ।